ਜ਼ਿੰਦਗੀ ਦੀ ਸਭ ਤੋਂ ਸੋਹਣੀ ਜੋੜੀ ਪਤੀ ਤੇ ਪਤਨੀ ਦੀ ਹੁੰਦੀ ਆ, ਪਰ ਕਦੇ ਤੁਸੀਂ ਸੋਚਿਆ ਕਿ ਅਸਲ ਵਿੱਚ ਪਤੀ ਤੇ ਪਤਨੀ ਇੱਕ ਦੂਜੇ ਤੋਂ ਕੀ ਚਾਹੁੰਦੇ ਨੇ? ਕੀ ਉਹ ਸਿਰਫ ਪੈਸਾ, ਸੋਹਣੇ ਘਰ, ਗੱਡੀ ਜਾਂ ਸਹੂਲਤਾਂ ਚਾਹੁੰਦੇ ਨੇ, ਜਾਂ ਫਿਰ ਕੁਝ ਹੋਰ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਖੋਲਾਂਗੇ ਉਹ ਅਸਲੀ ਰਾਜ਼ ਜੋ ਹਰ ਰਿਸ਼ਤੇ ਨੂੰ ਮਜ਼ਬੂਤ ਬਣਾਉਂਦੇ ਨੇ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪਤੀ ਪਤਨੀ ਦਾ ਰਿਸ਼ਤਾ ਸਿਰਫ ਇਹੀ ਨਹੀਂ ਹੁੰਦਾ ਕਿ ਉਹ ਇੱਕ ਦੂਜੇ ਨੂੰ ਕਹਿਣ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ ਜਾਂ ਮੈਂ ਤੈਨੂੰ ਪਿਆਰ ਕਰਦੀ ਹਾਂ। ਪਤਨੀ ਚਾਹੁੰਦੀ ਆ ਕਿ ਪਤੀ ਉਹਦੀ ਗੱਲ ਨੂੰ ਧਿਆਨ ਨਾਲ ਸੁਣੇ, ਉਹਦੀਆਂ ਭਾਵਨਾਵਾਂ ਨੂੰ ਸਮਝੇ, ਤੇ ਪਤੀ ਚਾਹੁੰਦਾ ਕਿ ਪਤਨੀ ਉਹਦੇ ਸੁਪਨੇ ਪੂਰੇ ਕਰੇ, ਮਿਹਨਤ ਕਰੇ ਅਤੇ ਉਹਦੇ ਦਬਾਅ ਦੇ ਹੇਠ ਰਹੇ ਜਾਂ ਉਹਦੇ ਦਬਾਅ ਨੂੰ ਸਮਝੇ। ਇਹੋ ਜਿਹੀ ਸਮਝ ਰਿਸ਼ਤੇ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦੀ ਆ। ਹਰ ਇਨਸਾਨ ਦੀ ਪਿਆਰ ਕਰਨ ਦੀ ਤੇ ਪਿਆਰ ਲੈਣ ਦੀ ਆਪਣੀ ਆਪਣੀ ਭਾਸ਼ਾ ਹੁੰਦੀ ਆ। ਕੋਈ ਸ਼ਬਦਾਂ ਰਾਹੀਂ ਪਿਆਰ ਦਿਖਾਉਂਦਾ, ਜਿਵੇਂ ਉਹ ਕਹਿੰਦਾ ਵੀ ਤੂੰ ਮੇਰੇ ਲਈ ਬਹੁਤ ਜ਼ਰੂਰੀ ਆ। ਕੋਈ ਕੰਮਾਂ ਰਾਹੀਂ, ਵੀ ਤੇਰੇ ਲਈ ਤੇਰੀ ਪਸੰਦ ਦਾ ਖਾਣਾ ਬਣਾਇਆ ਆ। ਕੋਈ ਤੋਹਫਿਆਂ ਦੇ ਨਾਲ, ਜਿਵੇਂ ਇੱਕ ਛੋਟਾ ਜਿਹਾ ਗਿਫਟ ਕੋਈ ਕਿਸੇ ਲਈ ਲੈ ਕੇ ਆਉਂਦਾ, ਉਹ ਪਤੀ ਵੀ ਹੋ ਸਕਦਾ ਤੇ ਪਤਨੀ ਵੀ ਹੋ ਸਕਦੀ ਆ। ਕੋਈ ਇੱਕ ਦੂਜੇ ਨੂੰ ਸਮਾਂ ਦੇ ਕੇ, ਜਿਵੇਂ ਮੈਂ ਆਪਣੇ ਕੰਮ ਤੋਂ ਵੱਧ ਤੈਨੂੰ ਤਰਜੀਹ ਦਿੰਦਾ ਹਾਂ ਜਾਂ ਦਿੰਦੀ ਹਾਂ। ਕੋਈ ਸਪਰਸ਼ ਰਾਹੀਂ, ਜਿਵੇਂ ਇੱਕ ਦੂਜੇ ਦਾ ਹੱਥ ਫੜਨ ਨਾਲ ਹੀ ਸਾਰੀਆਂ ਚਿੰਤਾਵਾਂ ਨੇ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਜਦੋਂ ਪਤੀ ਤੇ ਪਤਨੀ ਇੱਕ ਦੂਜੇ ਦੀ ਇਸ ਤਰੀਕੇ ਦੀ ਪਿਆਰ ਕਰਨ ਦੀ ਭਾਸ਼ਾ ਨੂੰ ਸਮਝ ਲੈਂਦੇ ਨੇ, ਤਾਂ ਰਿਸ਼ਤਾ ਖਿੜਦਾ ਰਹਿੰਦਾ ਹੈ। ਹੁਣ ਗੱਲ ਕਰਦੇ ਹਾਂ ਵੀ ਪਤਨੀ ਆ ਜਿਹੜੀ ਉਹ ਅਸਲ 'ਚ ਕੀ ਚਾਹੁੰਦੀ ਆ। ਪਹਿਲੇ ਨੰਬਰ ਤੇ ਸਭ ਤੋਂ ਪਹਿਲਾਂ ਉਹ ਸੁਰੱਖਿਅਤ ਮਹਿਸੂਸ ਕਰਨਾ ਚਾਹੁੰਦੀ ਆ। ਉਹਦਾ ਪਤੀ ਆ ਜਿਹੜਾ ਉਹ ਉਹਦਾ ਸਾਥੀ ਆ, ਉਹਦਾ ਸੁਰੱਖਿਅਤ ਆ, ਉਹਦਾ ਰੱਖਿਆਕਾਰੀ ਆ। ਨੰਬਰ 2 ਤੇ ਉਹ ਇੱਜ਼ਤ ਚਾਹੁੰਦੀ ਆ। ਉਹਨੂੰ ਘਰ ਦੇ ਹਰ ਮੈਂਬਰ ਦੇ ਸਾਹਮਣੇ ਇੱਜ਼ਤ ਮਿਲਣੀ ਚਾਹੀਦੀ ਆ ਆਪਣੇ ਪਤੀ ਤੋਂ। ਨੰਬਰ 3, ਸੁਣਨ ਵਾਲਾ। ਉਹਦੀ ਗੱਲ ਨੂੰ ਉਹਦਾ ਪਤੀ ਧਿਆਨ ਨਾਲ ਸੁਣੇ, ਉਹ ਗੱਲ ਭਾਵੇਂ ਛੋਟੀ ਹੋਵੇ ਚਾਹੇ ਵੱਡੀ ਹੋਵੇ। ਨੰਬਰ 4, ਸਾਥ ਦੇਣ ਵਾਲਾ। ਘਰ ਦੇ ਕੰਮਾਂ ਤੋਂ ਲੈ ਕੇ ਮੁਸ਼ਕਲ ਹਾਲਾਤਾਂ ਤੱਕ ਉਹਨੂੰ ਸਾਥ ਮਿਲਣਾ ਚਾਹੀਦਾ ਆਪਣੇ ਪਤੀ ਵੱਲੋਂ। ਨੰਬਰ 5 ਤੇ ਪਿਆਰ ਤੇ ਪਰਵਾਹ ਕਰਨ ਵਾਲਾ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਵਿੱਚ ਜੇ ਪਤੀ ਉਹਦੀ ਪਰਵਾਹ ਕਰਦਾ ਤਾਂ ਰਿਸ਼ਤਾ ਮਜ਼ਬੂਤ ਬਣ ਜਾਂਦਾ। ਇਸ ਦੇ ਉਲਟ ਆਪਾਂ ਦੇਖਦੇ ਹਾਂ ਵੀ ਇੱਕ ਪਤੀ ਆ ਜਿਹੜਾ ਉਹ ਆਪਣੀ ਪਤਨੀ ਤੋਂ ਕੀ ਚਾਹੁੰਦਾ। ਨੰਬਰ 1 ਤੇ ਤਾਂ ਇੱਜ਼ਤ ਆ, ਕਿਉਂਕਿ ਰਿਸਪੈਕਟ ਸਭ ਤੋਂ ਜ਼ਰੂਰੀ ਆ। ਪਤੀ ਵੀ ਇਸ ਲਈ ਸਭ ਤੋਂ ਪਹਿਲਾਂ ਉਹਦੀ ਵੀ ਇਹੀ ਲੋੜ ਹੁੰਦੀ ਆ ਕਿ ਉਹ ਚਾਹੁੰਦਾ ਕਿ ਉਹਦੀ ਮਿਹਨਤ ਤੇ ਫੈਸਲਿਆਂ ਦੀ ਉਹਦੀ ਪਤਨੀ ਆ ਜਿਹੜੀ ਉਹ ਇੱਜ਼ਤ ਕਰੇ। ਨੰਬਰ 2 ਤੇ ਸਮਝ, ਉਹਨੂੰ ਲੱਗੇ ਕਿ ਪਤਨੀ ਉਹਦੇ ਤਣਾਅ ਨੂੰ ਸਮਝੇ, ਕਿਉਂਕਿ ਪਤੀ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਉਹ ਕਿਤੇ ਬਾਹਰ ਨੌਕਰੀ ਕਰਦਾ ਜਾਂ ਘਰ ਤੋਂ ਬਾਹਰ ਕੰਮ ਕਰਦਾ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਇਹ ਨਾ ਹੋਵੇ ਕਿ ਜਦੋਂ ਉਹਦੀ ਮਤਲਬ ਪਤੀ ਆ ਜਿਹੜਾ ਜਦੋਂ ਘਰੇ ਆਵੇ ਤਾਂ ਪਤਨੀ ਕਲੇਸ਼ ਕਰਕੇ ਬਹਿ ਜਾਵੇ। ਉਹਦੇ ਤਣਾਅ ਨੂੰ ਸਮਝੇ।
ਉਹਦੀ ਮਜਬੂਰੀ ਨੂੰ ਸਮਝੇ ਕਿ ਉਹ ਕਿਸ ਹਾਲਾਤ ਜਾਂ ਕਿੱਦਾਂ ਦੇ ਸਿਚੁਏਸ਼ਨ ਦੇ ਵਿੱਚੋਂ ਬਾਹਰੋਂ ਕੰਮ ਕਰਕੇ ਘਰ ਨੂੰ ਆਇਆ ਹੈ। ਨੰਬਰ 3 ਤੇ ਸਾਥੀ। ਪਤੀ ਵੀ ਚਾਹੁੰਦਾ ਕਿ ਉਹਨੂੰ ਲੱਗੇ ਕਿ ਪਤਨੀ ਸਿਰਫ ਜੀਵਨ ਸਾਥੀ ਨਹੀਂ, ਦੋਸਤ ਵੀ ਹੋਵੇ। ਨੰਬਰ 4 ਤੇ ਹੌਸਲਾ ਅਫਜ਼ਾਈ। ਜਦੋਂ ਪਤੀ ਹਾਰ ਮੰਨਦਾ, ਕਿਉਂਕਿ ਬਹੁਤ ਸਾਰੀਆਂ ਇਦਾਂ ਦੀਆਂ ਸਿਚੁਏਸ਼ਨਾਂ ਹੋ ਜਾਂਦੀਆਂ ਨੇ, ਵੱਡੀਆਂ ਛੋਟੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਜਦੋਂ ਇੱਕ ਮਰਦ ਵੀ ਆ ਜਿਹੜਾ ਉਹ ਹਾਰ ਮੰਨਣੀ ਸ਼ੁਰੂ ਕਰ ਦਿੰਦਾ, ਤਾਂ ਉਹ ਵੀ ਇਹੀ ਚੀਜ਼ ਚਾਹੁੰਦਾ ਕਿ ਇੱਕ ਪਤਨੀ ਹੋਣ ਦੇ ਨਾਤੇ ਉਹ ਔਰਤ ਉਹਨੂੰ ਉਹਦੀ ਹੌਸਲਾ ਅਫਜ਼ਾਈ ਕਰੇ ਕਿ ਤੂੰ ਇਹ ਕੰਮ ਕਰ ਸਕਦਾ, ਉਹਨੂੰ ਦੁਬਾਰਾ ਖੜਾ ਕਰ ਦਿੰਦੀ ਆ ਉਸ ਕੰਮ ਨੂੰ ਕਰਨ ਲਈ। ਨੰਬਰ 5, ਘਰ ਦੀ ਗਰਮੀ। ਪਤੀ ਨੂੰ ਇਹ ਵੀ ਲੱਗਣਾ ਚਾਹੀਦਾ ਕਿ ਉਹ ਉਹਦੇ ਘਰ ਦੀ ਜੰਨਤ ਆ। ਘਰ ਇੱਕ ਅਜਿਹਾ ਸਥਾਨ ਆ ਕਿ ਜੇ ਇਨਸਾਨ ਘਰ ਤੋਂ ਬਾਹਰ ਕੰਮ ਕਰਕੇ ਆਉਂਦਾ ਤਾਂ ਉਹਨੂੰ ਘਰੇ ਆਏ ਨੂੰ ਉਹ ਘਰ ਦੇ ਵਿੱਚ ਸ਼ਾਂਤੀ ਸਕੂਨ ਮਿਲਣਾ ਚਾਹੀਦਾ। ਇਹ ਨਹੀਂ ਵੀ ਜੇ ਉਹ ਘਰੇ ਆ ਗਿਆ, ਪਹਿਲਾਂ ਉਹ ਕੰਮ ਤੋਂ ਥੱਕ ਹਾਰ ਕੇ ਘਰੇ ਆਇਆ ਤਾਂ ਘਰ ਆਉਂਦੇ ਨੂੰ ਘਰੇ ਲੜਾਈ ਹੋਵੇ ਜਾਂ ਘਰ ਦਾ ਮਾਹੌਲ ਆ ਜਿਹੜਾ ਉਹ ਇਸ ਤਰੀਕੇ ਦਾ ਹੋਵੇ ਕਿ ਉਹ ਇਨਸਾਨ ਦਾ ਘਰੇ ਆਏ ਦਾ ਜੀਅ ਨਾ ਲੱਗੇ। ਸੋ ਇੱਕ ਆਦਮੀ ਵੀ ਇਹ ਚਾਹੁੰਦਾ ਕਿ ਜਦੋਂ ਉਹ ਘਰ ਦੇ ਵਿੱਚ ਆਵੇ, ਉਹਨੂੰ ਜੰਨਤ ਮਹਿਸੂਸ ਹੋਵੇ। ਇੱਥੇ ਮੈਂ ਤੁਹਾਡੇ ਨਾਲ ਇੱਕ ਕਿਸੇ ਦੀ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਇੱਕ ਛੋਟਾ ਪਰਿਵਾਰ ਸੀ ਅਮਨ ਤੇ ਸਿਮਰਨ ਦਾ। ਅਮਨ ਦਿਨ ਰਾਤ ਮਿਹਨਤ ਕਰਦਾ ਸੀ, ਸੋਚਦਾ ਸੀ ਕਿ ਪਤਨੀ ਲਈ ਸੋਹਣਾ ਘਰ, ਗੱਡੀ ਤੇ ਸਹੂਲਤਾਂ ਲਿਆਵੇਗਾ। ਪਰ ਸਿਮਰਨ ਹਰ ਰੋਜ਼ ਸੋਚਦੀ ਸੀ, ਮੇਰੇ ਪਤੀ ਕੋਲੇ ਮੇਰੇ ਲਈ ਸਮਾਂ ਨਹੀਂ ਆ, ਮੈਂ ਉਹਨੂੰ ਪੈਸੇ ਨਾਲ ਨਹੀਂ, ਆਪਣੇ ਨੇੜੇ ਕਰਨਾ ਚਾਹੁੰਦੀ ਆ। ਇੱਕ ਦਿਨ ਸਿਮਰਨ ਨੇ ਕਿਹਾ, ਅਮਨ, ਮੈਨੂੰ ਤੇਰੇ ਪੈਸੇ ਦੀ ਨਹੀਂ, ਤੇਰੇ ਨਾਲ ਬੈਠ ਕੇ ਚਾਹ ਪਾਣੀ ਪੀਣ ਦੀ ਲੋੜ ਆ, ਮੈਨੂੰ ਤੇਰਾ ਸਮਾਂ ਚਾਹੀਦਾ। ਉਸ ਦਿਨ ਅਮਨ ਨੂੰ ਸਮਝ ਆਇਆ ਕਿ ਪਤਨੀ ਦੀ ਖੁਸ਼ੀ ਪੈਸਿਆਂ ਦੇ ਵਿੱਚ ਨਹੀਂ, ਉਹਦੀ ਹਾਜ਼ਰੀ ਦੇ ਵਿੱਚ ਆ। ਕਈ ਵਾਰੀ ਪਤੀ ਪਤਨੀ ਦੇ ਵਿੱਚ ਗਲਤਫਹਿਮੀਆਂ ਪੈਦਾ ਹੋ ਜਾਂਦੀਆਂ ਨੇ। ਬਹੁਤ ਵਾਰ ਪਤੀ ਸੋਚਦਾ ਹੈ ਕਿ ਮੈਂ ਕਮਾ ਕੇ ਦੇ ਰਿਹਾ ਹਾਂ, ਇਹੀ ਕਾਫੀ ਆ। ਪਤਨੀ ਸੋਚਦੀ ਆ ਕਿ ਮੈਂ ਘਰ ਸੰਭਾਲ ਰਹੀ ਆ, ਇਹੀ ਕਾਫੀ ਆ। ਪਰ ਉਹ ਦੋਵੇਂ ਗੱਲਾਂ ਕਰਨੀਆਂ ਭੁੱਲ ਜਾਂਦੇ ਨੇ। ਜੇਕਰ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਕਮਿਊਨੀਕੇਸ਼ਨ ਦੀ, ਸੰਚਾਰ ਦੀ ਕਮੀ ਹੋ ਜਾਂਦੀ ਆ, ਤਾਂ ਉਹ ਵੀ ਅੰਦਰੋਂ ਅੰਦਰੀ ਰਿਸ਼ਤਿਆਂ ਨੂੰ ਖੋਖਲਾ ਕਰ ਦਿੰਦੀ ਆ। ਅਸਲ ਦੇ ਵਿੱਚ ਆਪਾਂ ਗੱਲ ਕਰਦੇ ਆ ਵੀ ਪਤੀ ਪਤਨੀ ਦੀਆਂ ਖੁਆਇਸ਼ਾਂ ਕੀ ਹੁੰਦੀਆਂ ਨੇ। ਪਤੀ ਚਾਹੁੰਦਾ ਵੀ ਪਤਨੀ ਉਹਦਾ ਸਤਿਕਾਰ ਕਰੇ, ਪਤਨੀ ਚਾਹੁੰਦੀ ਆ ਕਿ ਪਤੀ ਉਹਦੀ ਪਰਵਾਹ ਕਰੇ। ਹੁਣ ਸਤਿਕਾਰ ਤੇ ਪਰਵਾਹ, ਇਹ ਦੋਨੇ ਸ਼ਬਦ ਰਿਸ਼ਤੇ ਦੀ ਰੂਹ ਹੁੰਦੇ ਨੇ। ਹੁਣ ਆਪਾਂ ਇਸ ਚੀਜ਼ ਬਾਰੇ ਗੱਲ ਕਰਦੇ ਹਾਂ ਵੀ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨ ਲਈ ਸਾਨੂੰ ਕਿਹੜੇ ਨਿਯਮ ਅਪਣਾਉਣੇ ਚਾਹੀਦੇ ਨੇ, ਪਤੀ ਪਤਨੀ ਦਾ ਰਿਸ਼ਤਾ ਆ ਉਹ ਸਮੂਥ ਚੱਲ ਸਕੇ, ਮਤਲਬ ਉਹ ਆਪਣਾ ਜੀਵਨ ਵਧੀਆ ਬਿਤਾ ਸਕਣ, ਲੜਾਈ ਝਗੜੇ ਘੱਟ ਹੋਣ, ਉਹਨਾਂ ਦੇ ਵਿੱਚ ਦੂਰੀਆਂ ਘੱਟ ਜਾਣ। ਨੰਬਰ 1 ਤੇ ਗੱਲਾਂ ਕਰੋ। ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਦਿਲ ਦੀ ਹਰ ਇੱਕ ਗੱਲ ਇੱਕ ਦੂਜੇ ਦੇ ਨਾਲ ਸਾਂਝੀ ਜ਼ਰੂਰ ਕਰੋ। ਨੰਬਰ 2 ਤੇ ਧੰਨਵਾਦ ਕਰੋ।
ਛੋਟੇ ਕੰਮਾਂ ਲਈ ਵੀ ਧੰਨਵਾਦ ਕਰੋ ਤੇ ਵੱਡੇ ਕੰਮਾਂ ਲਈ ਵੀ। ਧੰਨਵਾਦ ਕਹਿਣਾ ਕਦੇ ਨਾ ਭੁੱਲੋ। ਨੰਬਰ 3 ਤੇ ਇੱਕ ਦੂਜੇ ਨੂੰ ਸਮਾਂ ਜ਼ਰੂਰ ਦਿਓ, ਉਹ ਭਾਵੇਂ ਥੋੜਾ ਸਮਾਂ ਹੀ ਆ, ਰੋਜ਼ ਕੁਝ ਨਾ ਕੁਝ ਸਮਾਂ ਆ ਜਿਹੜਾ ਆਪਣੇ ਕੰਮਾਂ ਦੇ ਵਿੱਚੋਂ ਇੱਕ ਦੂਜੇ ਨੂੰ ਜ਼ਰੂਰ ਦਵੋ। ਨੰਬਰ 4 ਤੇ ਮਾਫੀ ਮੰਗਣਾ ਸਿੱਖੋ, ਉਹ ਚਾਹੇ ਪਤੀ ਆ ਚਾਹੇ ਪਤਨੀ ਆ। ਜੇ ਗਲਤੀ ਹੋ ਜਾਵੇ, ਮਾਫ ਕਰੀ, ਇਹ ਗੱਲ ਕਹਿਣਾ ਜ਼ਰੂਰ ਸਿੱਖੋ ਇੱਕ ਦੂਜੇ ਨੂੰ। ਨੰਬਰ 5, ਇਕੱਠੇ ਸੁਪਨੇ ਵੇਖੋ। ਭਵਿੱਖ ਦੇ ਵਿੱਚ ਪਤੀ ਪਤਨੀ ਨੂੰ ਚਾਹੀਦਾ ਕਿ ਦੋਨਾਂ ਦੇ ਸੁਪਨੇ ਇੱਕੋ ਜਿਹੇ ਹੋਣੇ ਚਾਹੀਦੇ ਨੇ। ਇਕੱਠੇ ਬਹਿ ਕੇ ਸਲਾਹ ਮਸ਼ਵਰਾ ਕਰੋ, ਭਵਿੱਖ ਦੇ ਲਈ ਕੁਝ ਕੁ ਯੋਜਨਾਵਾਂ ਬਣਾਓ, ਇਕੱਠੇ ਸੁਪਨੇ ਵੇਖੋ ਤੇ ਉਹਨਾਂ ਨੂੰ ਪੂਰੇ ਕਰਨ ਲਈ ਇਕੱਠਿਆਂ ਮਿਹਨਤ ਕਰੋ। ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਤੀ ਪਤਨੀ ਦਾ ਰਿਸ਼ਤਾ ਸਿਰਫ ਦੋ ਸਰੀਰਾਂ ਦਾ ਨਹੀਂ ਹੁੰਦਾ, ਇਹ ਦੋ ਰੂਹਾਂ ਦਾ ਮਿਲਾਪ ਹੁੰਦਾ। ਪਤੀ ਅਸਲ ਵਿੱਚ ਆਪਣੀ ਪਤਨੀ ਤੋਂ ਸਤਿਕਾਰ ਤੇ ਸਾਥ ਚਾਹੁੰਦਾ, ਪਤਨੀ ਅਸਲ ਵਿੱਚ ਆਪਣੇ ਪਤੀ ਤੋਂ ਪਿਆਰ ਤੇ ਪਰਵਾਹ ਚਾਹੁੰਦੀ ਆ। ਜਦੋਂ ਇਹ ਚਾਰੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ, ਸਤਿਕਾਰ, ਸਾਥ, ਪਿਆਰ ਤੇ ਪਰਵਾਹ, ਉਦੋਂ ਘਰ ਘਰ ਨਹੀਂ ਰਹਿੰਦਾ, ਸਵਰਗ ਬਣ ਜਾਂਦਾ ਹੈ। ਸੋ ਜੇ ਤੁਸੀਂ ਵੀ ਆਪਣੇ ਵਿਆਹ ਨੂੰ ਸੁਖੀ ਬਣਾਉਣਾ ਚਾਹੁੰਦੇ ਹੋ ਤਾਂ ਪੈਸੇ, ਸਹੂਲਤਾਂ ਤੇ ਦਿਖਾਵੇ ਤੋਂ ਉੱਪਰ ਉੱਠ ਕੇ ਸੋਚੋ। ਆਪਣੇ ਜੀਵਨ ਸਾਥੀ ਨੂੰ ਸਮਝੋ, ਉਹਦੀ ਕਦਰ ਕਰੋ, ਉਹਦਾ ਹੌਸਲਾ ਬਣੋ। ਯਾਦ ਰੱਖੋ, ਅਸਲ ਵਿੱਚ ਪਤੀ ਪਤਨੀ ਇੱਕ ਦੂਜੇ ਤੋਂ ਸਿਰਫ ਇਹੀ ਚਾਹੁੰਦੇ ਨੇ ਕਿ ਕੋਈ ਹੋਵੇ ਜੋ ਹਰ ਹਾਲਾਤ ਵਿੱਚ ਕਹੇ ਕਿ ਮੈਂ ਤੇਰੇ ਨਾਲ ਹਾਂ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।